ਚਾਹੀਦਾ ਤੁਹਾਨੂੰ ਕਰਨਾ ਚਾਹੀਦਾ ਸੀ ਪਹਿਲਾਂ। ਇਸ ਕਰਕੇ ਐਕਸ਼ਨ ਕਮੇਟੀ ਦਾ ਫੈਸਲਾ ਕਿ ਨਹੀਂ, ਅਸੀਂ ਉੱਥੇ ਨਹੀਂ ਹੋਣ ਦੇਣਾ ਉੱਥੇ
ਚਲੋ ਆ ਜਾਓ।
ਗੁੰਡਿਆਂ ਨੂੰ ਸਜ਼ਾ ਦਿਓ, ਗੁੰਡਾ ਅਨਸਰਾਂ ਨੂੰ ਸਜ਼ਾ ਦਿਓ। ਬਹੁਤ ਬਹੁਤ ਧੰਨਵਾਦ ਸਾਥੀਆਂ ਨੇ।
ਤੁਸੀਂ ਅੱਜ ਇੱਕ ਅ, ਸ਼ਾਮਲ ਹੋਣ ਆਏ ਸੀ ਪ੍ਰੋਗਰਾਮ ਦੇ ਵਿੱਚ, ਕੀ ਕਹਿਣਾ?
ਇਸ ਬਸ ਜਿਹੜਾ ਰੌਲਾ ਸੀ, ਉਹਦੇ ਵਾਸਤੇ ਹੀ ਆਏ ਸੀ ਬਈ ਪਹਿਲਾਂ ਸੈਸ਼ਨ ਸੀਗਾ, ਆ ਨਹੀਂ ਹੋਇਆ, ਦਿੱਲੀ ਸੀਗੇ ਤੇ ਹੁਣ ਆਏ ਸੀ ਉਰੇ, ਹੋਰ ਵੀ ਮੀਟਿੰਗ ਸੀ, ਮੈਂ ਕਿਹਾ ਚਲੋ ਉਰੇ ਵੀ ਜਾਏ ਆਉਂਦੇ ਹਾਂ।
ਤੇ ਵਿਰੋਧ ਕੀਤਾ ਗਿਆ, ਕਿਵੇਂ ਲੱਗਦਾ?
ਨਹੀਂ, ਉਹ ਫਿਰ ਉਹ ਪਾਰਟੀਆਂ ਹੈ ਜੀ, ਇੱਕ ਅਲੱਗ-ਅਲੱਗ ਪਾਰਟੀਆਂ। ਉਹ ਪਾਰਟੀ ਕਹਿੰਦੀ ਹੈ ਜੀ ਇਹ ਮੁੱਦਾ ਸਾਡੇ ਕੋਲ ਰਹੇ। ਅਸੀਂ ਤਾਂ ਇੱਕ ਸਿਰਫ ਇੱਕ ਹਮਦਰਦੀ ਦੇ ਤੌਰ ਤੇ ਆਏ ਆ, ਮੈਂ ਸਿਆਸੀ ਤੌਰ ਤੇ ਤਾਂ ਆਇਆ ਨਹੀਂ ਸੀ।
ਇਸ ਮਸਲੇ ਨੂੰ ਤੁਸੀਂ ਅ, ਜਿਹੜਾ ਹੈਗਾ ਨੈਸ਼ਨਲ ਐਸਸੀ ਕਮਿਸ਼ਨ ਤੱਕ ਉਠਾਓਗੇ ਜਾਂ ਕਿੱਦਾਂ?
ਹਾਂਜੀ।
ਇਸ ਮਸਲੇ ਨੂੰ ਤੁਸੀਂ ਕਿੱਦਾਂ ਉਠਾਓਗੇ?
ਇਹਦਾ ਦੇਖ, ਜਦੋਂ ਉਹ ਗੱਲ ਹੀ ਨਹੀਂ ਕਰਕੇ ਰਾਜੀ ਆਪਣੀ, ਸ- ਉਹਨਾਂ ਨੂੰ ਆਪਣੀ ਲੋੜ ਹੀ ਨਹੀਂ ਹੈ, ਫਿਰ ਅਸੀਂ ਕੀ ਚੱਕਣਾ ਮੁੱਦਾ?
ਚਾਹੀਦਾ ਤੁਹਾਨੂੰ ਕਰਨਾ ਚਾਹੀਦਾ ਸੀ ਪਹਿਲਾਂ। ਇਸ ਕਰਕੇ ਐਕਸ਼ਨ ਕਮੇਟੀ ਦਾ ਫੈਸਲਾ ਕਿ ਨਹੀਂ, ਅਸੀਂ ਉੱਥੇ ਨਹੀਂ ਹੋਣ ਦੇਣਾ ਉੱਥੇ
ਚਲੋ ਆ ਜਾਓ।
ਗੁੰਡਿਆਂ ਨੂੰ ਸਜ਼ਾ ਦਿਓ, ਗੁੰਡਾ ਅਨਸਰਾਂ ਨੂੰ ਸਜ਼ਾ ਦਿਓ। ਬਹੁਤ ਬਹੁਤ ਧੰਨਵਾਦ ਸਾਥੀਆਂ ਨੇ।
ਤੁਸੀਂ ਅੱਜ ਇੱਕ ਅ, ਸ਼ਾਮਲ ਹੋਣ ਆਏ ਸੀ ਪ੍ਰੋਗਰਾਮ ਦੇ ਵਿੱਚ, ਕੀ ਕਹਿਣਾ?
ਇਸ ਬਸ ਜਿਹੜਾ ਰੌਲਾ ਸੀ, ਉਹਦੇ ਵਾਸਤੇ ਹੀ ਆਏ ਸੀ ਬਈ ਪਹਿਲਾਂ ਸੈਸ਼ਨ ਸੀਗਾ, ਆ ਨਹੀਂ ਹੋਇਆ, ਦਿੱਲੀ ਸੀਗੇ ਤੇ ਹੁਣ ਆਏ ਸੀ ਉਰੇ, ਹੋਰ ਵੀ ਮੀਟਿੰਗ ਸੀ, ਮੈਂ ਕਿਹਾ ਚਲੋ ਉਰੇ ਵੀ ਜਾਏ ਆਉਂਦੇ ਹਾਂ।
ਤੇ ਵਿਰੋਧ ਕੀਤਾ ਗਿਆ, ਕਿਵੇਂ ਲੱਗਦਾ?
ਨਹੀਂ, ਉਹ ਫਿਰ ਉਹ ਪਾਰਟੀਆਂ ਹੈ ਜੀ, ਇੱਕ ਅਲੱਗ-ਅਲੱਗ ਪਾਰਟੀਆਂ। ਉਹ ਪਾਰਟੀ ਕਹਿੰਦੀ ਹੈ ਜੀ ਇਹ ਮੁੱਦਾ ਸਾਡੇ ਕੋਲ ਰਹੇ। ਅਸੀਂ ਤਾਂ ਇੱਕ ਸਿਰਫ ਇੱਕ ਹਮਦਰਦੀ ਦੇ ਤੌਰ ਤੇ ਆਏ ਆ, ਮੈਂ ਸਿਆਸੀ ਤੌਰ ਤੇ ਤਾਂ ਆਇਆ ਨਹੀਂ ਸੀ।
ਇਸ ਮਸਲੇ ਨੂੰ ਤੁਸੀਂ ਅ, ਜਿਹੜਾ ਹੈਗਾ ਨੈਸ਼ਨਲ ਐਸਸੀ ਕਮਿਸ਼ਨ ਤੱਕ ਉਠਾਓਗੇ ਜਾਂ ਕਿੱਦਾਂ?
ਹਾਂਜੀ।
ਇਸ ਮਸਲੇ ਨੂੰ ਤੁਸੀਂ ਕਿੱਦਾਂ ਉਠਾਓਗੇ?
ਇਹਦਾ ਦੇਖ, ਜਦੋਂ ਉਹ ਗੱਲ ਹੀ ਨਹੀਂ ਕਰਕੇ ਰਾਜੀ ਆਪਣੀ, ਸ- ਉਹਨਾਂ ਨੂੰ ਆਪਣੀ ਲੋੜ ਹੀ ਨਹੀਂ ਹੈ, ਫਿਰ ਅਸੀਂ ਕੀ ਚੱਕਣਾ ਮੁੱਦਾ?
ਚਾਹੀਦਾ ਤੁਹਾਨੂੰ ਕਰਨਾ ਚਾਹੀਦਾ ਸੀ ਪਹਿਲਾਂ। ਇਸ ਕਰਕੇ ਐਕਸ਼ਨ ਕਮੇਟੀ ਦਾ ਫੈਸਲਾ ਕਿ ਨਹੀਂ, ਅਸੀਂ ਉੱਥੇ ਨਹੀਂ ਹੋਣ ਦੇਣਾ ਉੱਥੇ
ਚਲੋ ਆ ਜਾਓ।
ਗੁੰਡਿਆਂ ਨੂੰ ਸਜ਼ਾ ਦਿਓ, ਗੁੰਡਾ ਅਨਸਰਾਂ ਨੂੰ ਸਜ਼ਾ ਦਿਓ।
ਤੁਸੀਂ ਅੱਜ ਇੱਕ, ਅ, ਸ਼ਾਮਲ ਹੋਣ ਆਏ ਸੀ ਪ੍ਰੋਗਰਾਮ ਦੇ ਵਿੱਚ, ਕੀ ਕਹਿਣਾ?
ਇਸ ਬਸ ਜਿਹੜਾ ਰੌਲਾ ਸੀ ਉਹਦੇ ਵਾਸਤੇ ਹੀ ਆਏ ਸੀ ਬਈ ਪਹਿਲਾਂ ਸੈਸ਼ਨ ਸੀਗਾ, ਆ ਨਹੀਂ ਹੋਇਆ, ਦਿੱਲੀ ਸੀਗੇ ਤੇ ਹੁਣ ਆਏ ਸੀ ਉਰੇ, ਹੋਰ ਵੀ ਮੀਟਿੰਗ ਸੀ, ਮੈਂ ਕਿਹਾ ਚਲੋ ਉਰੇ ਵੀ ਜਾਏ ਆਉਂਦੇ ਹਾਂ।
ਤੇ ਵਿਰੋਧ ਕੀਤਾ ਗਿਆ, ਕਿਵੇਂ ਲੱਗਦਾ?
ਨਹੀਂ, ਉਹ ਫਿਰ ਪਾਰਟੀਆਂ ਹੈ ਜੀ, ਅਲੱਗ-ਅਲੱਗ ਪਾਰਟੀਆਂ। ਉਹ ਪਾਰਟੀ ਕਹਿੰਦੀ ਹੈ ਜੀ ਇਹ ਮੁੱਦਾ ਸਾਡੇ ਕੋਲ ਰਹੇ। ਅਸੀਂ ਤਾਂ ਇੱਕ ਸਿਰਫ ਇੱਕ ਹਮਦਰਦੀ ਦੇ ਤੌਰ ਤੇ ਆਏ ਆ, ਮੈਂ ਸਿਆਸੀ ਤੌਰ ਤੇ ਤਾਂ ਆਇਆ ਨਹੀਂ ਸੀ।
ਇਸ ਮਸਲੇ ਨੂੰ ਤੁਸੀਂ ਅ, ਜਿਹੜਾ ਹੈਗਾ ਨੈਸ਼ਨਲ ਐਸਸੀ ਕਮਿਸ਼ਨ ਤੱਕ ਉਠਾਓਗੇ ਜਾਂ ਕਿੱਦਾਂ?
ਹਾਂਜੀ।
ਇਸ ਮਸਲੇ ਨੂੰ ਤੁਸੀਂ ਕਿੱਦਾਂ ਉਠਾਓਗੇ?
ਇਹਦਾ ਦੇਖ, ਜਦੋਂ ਉਹ ਗੱਲ ਹੀ ਨਹੀਂ ਕਰਕੇ ਰਾਜੀ ਆਪਣੀ, ਸ- ਉਹਨਾਂ ਨੂੰ ਆਪਣੀ ਲੋੜ ਹੀ ਨਹੀਂ ਹੈ, ਫਿਰ ਅਸੀਂ ਕੀ ਚੱਕਣਾ ਮੁੱਦਾ?